ਕਿੰਨੇ ਇੰਚੀ ਲਿਆ ਕੇ ਆਪਾਂ ਲਾਈਟਾਂ ਲਾ ਦੀਆਂ। ਇੱਕ ਆਪਣੇ ਲਾਈਟਾਂ ਦਾ ਪੂਰਾ ਝੋਟਾ ਲਾ ਜੁੜੇ ਰਹੋ ਬਲੌਗ ਦੇ ਨਾਲ, ਲੱਗ ਜੂ ਪਤਾ ਕਿਵੇਂ ਫਿਟਿੰਗ ਕਰਦੇ ਆ। ਕਪਾ ਰੱਖੀ ਆਪਾਂ। ਓ ਬਾਈ, ਇਹਦੇ ਮੂੰਹ ਛੱਡੀ ਆ। ਤਾਂ ਹਾਂਜੀ ਮਿੱਤਰੋ, ਤਾਂ ਸਵਾਗਤ ਕਰਦੇ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜੀਆਂ ਲਾਈਟਾਂ ਲੈ ਕੇ ਆਏ ਸੀ, ਕਿਹੜੀ ਬ੍ਰਾਂਡ ਦੀਆਂ ਲੈ ਕੇ ਆਏ ਆਂਗੇ ਤੇ ਕਿੰਨੇ ਟਾਈਮ ਦੀ ਗਾਰੰਟੀ ਆ ਤੇ ਕਿੰਨੀ ਇੰਚੀ ਲਾਈਟਾਂ ਲੈਂਦੀਆਂ। ਤੇ ਨਾਲੇ ਆਪਾਂ ਅੱਜ ਕੱਸਦੇ ਹਾਂ ਉਹਨਾਂ ਲਾਈਟਾਂ ਨੂੰ। ਤਾਂ ਤੁਹਾਨੂੰ ਉਹ ਮੈਂ ਪਿਛਲੇ ਬਲੌਗ ਦੇ ਵਿੱਚ ਥੰਬਨੇਲ ਤੇ ਲਿਖਤਾ ਸੀਗਾ ਲਾਈਟ ਫੋਰਸ ਦੀਆਂ ਲਾਈਟਾਂ ਤੇ ਬਾਰਾਂ ਹਜ਼ਾਰ ਦੀਆਂ, ਤੇ ਉਹ ਬਈ ਮਿੱਤਰੋ ਚਾਰ ਇੰਚੀ ਸੀਗੀਆਂ ਬਾਰਾਂ ਹਜ਼ਾਰ ਦੀਆਂ ਮੇਰੇ ਹਿਸਾਬ ਨਾਲ। ਤੇ ਬਾਕੀ ਮੈਂ ਕਲੀਅਰ ਜੇ ਕਰਿਆ ਨੀਗਾ, ਤੇ ਉਹ ਹੈਗੀਆਂ ਖਾਸਾ ਖਾਸਾ ਮਹਿੰਗਾ ਬ੍ਰਾਂਡ ਹਨਾ, ਤੇ ਜਿਹੜਾ ਕਿ ਆਪਾਂ ਹਜੇ ਉਹ ਲੈ ਨਹੀਂ ਸਕਦੇ ਕਿਉਂਕਿ ਹਜੇ ਉਹਦਾ ਬਜਟ ਬਹੁਤ ਹੈਗਾ ਤੇ ਬਾਰਾਂ ਹਜ਼ਾਰ ਬਹੁਤ ਹੋ ਜਾਂਦਾ। ਤੇ ਚਾਰ ਇੰਚੀ ਵੀ ਕਿੰਨਾ ਕੁ ਹੁੰਦਾ, ਇੰਨਾ ਕੁ ਚਾਰ ਇੰਚੀ ਹੋ ਜਾਂਦਾ ਹੱਥ ਹੱਥ ਜਿੰਨਾ। ਤੇ ਬਾਕੀ ਹੈ ਵੀ ਛੋਟੀਆਂ ਸੀਗੀਆਂ ਤੇ ਬਾਰਾਂ ਹਜ਼ਾਰ ਵੀ ਬਹੁਤ ਸੀ ਮਿੱਤਰੋ, ਤਾਂ ਕਰਕੇ ਆਪਾਂ ਉਹ ਨੂੰ ਕਰਤਾ ਕੈਂਸਲ। ਤੇ ਬਾਰਾਂ ਹਜ਼ਾਰ 'ਚ ਆਪਾਂ ਬਹੁਤ ਕੁਛ ਲੈ ਸਕਦੇ ਹਾਂ ਟਰੈਕਟਰ ਦਾ, ਤੇ ਉਹੀ ਆਪਾਂ ਕਿਤੇ ਹੋਰ ਇਨਵੈਸਟ ਕਰਾਂਗੇ। ਤੇ ਬਾਕੀ ਜੁੜੇ ਰਹੋ ਅੱਜ ਦੇ ਬਲੌਗ ਦੇ ਨਾਲ ਤੇ ਕੱਸਦੇ ਹਾਂ ਲਾਈਟਾਂ ਤੇ ਕਿਹੜੀਆਂ ਲਾਈਟਾਂ ਲਏ ਆ ਤੇ ਪੂਰੀ ਅੱਤ ਕਰਾਵਾਂਗੇ ਆਪਾਂ ਮੌਨਸਟਰ ਦੀ ਆਪਣੇ ਵਾਲ ਦੀ। ਤੇ ਕਿਹੜੀਆਂ ਲਾਈਟਾਂ ਲਏ ਆ ਉਹ ਤੁਹਾਨੂੰ ਬਲੌਗ 'ਚ ਹੀ ਪਤਾ ਲੱਗੂਗਾ। ਤਾਂ ਜੁੜੇ ਰਹੋ ਬਲੌਗ ਦੇ ਨਾਲ ਤੇ ਐਂਡ ਤੱਕ ਆਪਣਾ ਬਲੌਗ ਜ਼ਰੂਰ ਦੇਖਿਓ। ਤੇ ਜਿਹਨੇ ਚੈਨਲ ਨੂੰ ਕਰਨੀ ਆਪਣੇ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ। ਧੰਨਵਾਦ ਕਰਦੇ ਹਾਂ ਵੀਡੀਓ ਤੇ ਕਲਿੱਕ ਕਰਨ ਲਈ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਮੌਨਸਟਰ ਕੋਲੇ ਤੇ ਦਸ ਗਿਆਰਾਂ ਵੱਜ ਗਏ ਸਵੇਰ ਦੇ, ਤੇ ਹੁਣ ਆਪਾਂ ਛੇੜਦੇ ਹਾਂ ਉਹਨੂੰ ਤੇ ਕਰਦੇ ਹਾਂ ਕੁੱਤਾ ਬਿੱਲਾ ਉਹਦਾ ਕੋਈ ਲਾਉਣਾ ਲਾਈਟਾਂ ਜਿਹੜੀਆਂ ਕੱਲ੍ਹ ਲਿਆਂਦੀਆਂ ਮਿੱਤਰੋ, ਧਮਾਕਾ ਧਮਾਕਾ ਲਾਈਟਾਂ ਪੂਰੀ ਧੱਕ ਪਾ ਦਾਂਗੇ ਬੈਂਪਰ ਤੇ ਆਪਾਂ। ਤੇ ਧੱਕ ਤਾਂ ਵੈਸੇ ਵੀ ਪਾ ਹੀ ਰੱਖੀ ਆਪਾਂ, ਪਰ ਜੁੜੇ ਰਹੋ ਬਲੌਗ ਦੇ ਨਾਲ।
ਸਪਿਨੋਸੈਡ ਦਾ ਨया ਵਰਜ਼ਨ ਦੇਤਾ ਸਪਾਈਨੋਟਰਮ।
ਠੀਕ ਠੀਕ ਹੈ।
ਸਪਾਈਨੋਟਰਮ ਯਾਨੀ ਕਿ ਡੈਲੀਗੇਟ, ਡੈਲੀਗੇਟ ਹੈ ਬ੍ਰਾਂਡ ਨੇਮ, ਟੈਕਨੀਕਲ ਹੈ ਉਹਦੇ ਤੇ ਸਪਾਈਨੋਟਰਮ ਜਿਹੜੀ ਦਵਾਈ ਹੈ ਅੰਦਰ, ਮਤਲਬ ਟ੍ਰੇਸਰ ਦਾ ਹੀ ਨया ਵਰਜ਼ਨ ਹੈ ਉਹ, ਠੀਕ ਹੈ।
ਠੀਕ। ਹਾਂਜੀ। ਹਾਂਜੀ। ਠੀਕ।
ਉਹਦੀ ਡੋਜ਼ ਹੋ ਗਈ ਇੱਕ ਸੌ ਅੱਸੀ ਐਮ ਐਲ। ਅਬ ਇੱਕ ਸੌ ਅੱਸੀ ਐਮ ਐਲ ਜੇ ਅਗਰ ਪਚੱਤਰ ਐਮ ਐਲ ਟ੍ਰੇਸਰ ਜਿੰਨਾ ਕੰਮ ਕਰਾਣਾ ਹੈ ਨਾ ਤੁਸੀਂ ਕਪਾਸ ਤੇ,
ਹਾਂਜੀ ਹਾਂਜੀ।
ਉਹ ਬਾਈ ਤੇ ਫਿਰ ਕੰਮ ਨਾ ਉਹ ਹੁੰਦੇ ਆਪਣੇ ਨਾਲ ਜਿਹੜੇ ਨਹੀਂ ਹੋਣੇ ਹੁੰਦੇ। ਤੇ ਇੱਥੇ ਤਾਂ ਦਰਿਆ ਲਈ ਗਮਾਲ ਤੇ ਕਰੀ ਸਪਰੇ ਤੇ ਉਹਨੇ ਕਰਿਆ ਨਹੀਂ ਕੰਮ, ਤੇ ਫਿਰ ਪੈਸੇ ਵੀ ਲੱਗ ਜਾਂਦੇ ਤੇ ਸਵਾਦ ਵੀ ਨਹੀਂ ਆਉਂਦਾ। ਉਹ ਗੱਲ ਦਾ ਦੁੱਖ ਜਿਹਾ ਲੱਗਦਾਗਾ। ਤੇ ਉਹ ਸਾਹਮਣੇ ਗਮਾਰੇ ਤੇ ਕਰੀ ਸੀਗੀ, ਆਹ ਤਾਂ ਡਿਸਮਿਸ ਹੀ ਆ ਕੰਮ ਹੀ ਹੈ। ਤੇ ਕੱਖ ਵਾਲੇ ਹੋ ਗਏ ਮੀਂਹ ਕਰਕੇ ਤੇ ਪਾਣੀ ਬੜਾ ਖੜ ਜਾਂਦਾ, ਬਾਣ ਜਿਹਾ ਹੈਗਾ ਪੱਕਾ। ਇਹ ਇਹ ਤਾਂ ਡਿਸਮਿਸ ਵਾਲਾ ਕੰਮ ਆ। ਤੇ ਉਹ ਸਾਹਮਣੇ ਵਾਲਾ ਗਮਾਰਾ ਗਾ, ਉੱਥੇ ਕਰੀ ਸਪਰੇਅ ਆਪਾਂ ਗੋਦਰੇਜ ਦੀ ਲਿਆ ਕੇ ਕੰਪਨੀ ਦੀ। ਬਾਕੀ ਇਹਨੂੰ ਪਤਾ, ਮੈਨੂੰ ਬਾਹਲਾ ਪਤਾ ਨਹੀਂ ਸਪਰੇਅ ਸਪਰੂ ਬਾਰੇ। ਤੇ ਕੰਮ ਨਹੀਂ ਕਰਿਆ ਉੱਥੇ, ਤਾਂ ਕਰਕੇ ਬੰਦਾ ਆਇਆ ਸੀ, ਬਾਈ ਆਇਆ ਸੀਗਾ, ਤੇ ਇਹ ਕਹਿੰਦਾ ਬਾਈ ਮੇਰੇ ਤਾਂ ਸਭ ਕੰਮ ਬਾਹਰ ਹੋ ਗਿਆ। ਕਹਿੰਦਾ ਬ੍ਰਾਂਡ ਦੇਦਾ, ਕਹਿੰਦਾ ਅਗਲੇ ਨੇ ਹੋਰ ਤੁਹਾਨੂੰ ਕੀ ਦੇਵੇ। ਕਹਿੰਦਾ ਬਾਕੀ ਓਰੀਜਨਲ ਬਿੱਲ ਕੱਟ ਕੇ ਦਿੱਤਾ, ਕਹਿੰਦਾ ਕੰਮ ਕਰੂਗੀ, ਥੋੜੀ ਡੋਜ਼ ਵਧਾ ਦੋ, ਚੱਕ ਦੋ ਕੰਮ। ਹੌਸਲਾ ਵਧਾ ਗਿਆ ਅਗਲਾ ਕੇ।
ਫਾਈਨਲ ਚੈੱਕ ਕਰੋ ਆਪਣੀ ਲੁੱਕ ਟਰੈਕਟਰ ਦੀ ਤੇ ਝੋਟੇ ਤੁਹਾਨੂੰ ਦਿਖਾਉਣੇ ਆ ਸੀ ਬਈ। ਝੋਟਾ ਦਿਖਾਈ ਇੱਧਰ ਕਰਕੇ ਮੂੰਹ। ਦੇਖੋ ਬਈ, ਇਹਦੇ ਮੂੰਹ ਸਿੱਧੀ ਆ,
ਮੂੰਹ ਤਾਂ ਵੱਡੀ ਹੈ।
ਮੂੰਹ ਤੋਂ ਵੱਡੀ ਹੈ ਲਾਈਟ। ਤੇ ਹੁਣ ਆਪਾਂ ਕੱਸਦੇ ਆ ਪੂਰਾ ਜਗਾੜ ਜੂੜ ਪੱਕਾ ਕਰਾਂਗੇ ਵੀ ਹੱਲਣ ਨਾ ਇਹ।
ਪਾ ਦਾਂਗੇ ਥੱਲੇ ਇਹਦੇ।
ਹਾਂ
ਹਾਂ, ਇਹ ਖੁੱਲੇ ਹੀ ਨਾਲੇ।
ਦੇਖੋ ਮੁੰਡਾ, ਜਿਵੇਂ ਯੂਥ ਦਾ ਝੋਟਾ ਬਣਾਤਾ, ਜਿਵੇਂ ਉਹ ਜਵਾਕ ਜਣੀ ਕਹਿੰਦਾ ਹੁੰਦਾ। ਹਾਂਜੀ ਮਿੱਤਰੋ, ਅੱਜ ਆਪਣੇ ਘਰੇ ਆਇਆ ਜਮਜੂਤ ਦੇ ਝੋਟੇ ਦੋ। ਇਹ ਆਪਣੀ ਫੋਰਚੂਨਰ, ਆਪਣੀ ਤਾਂ ਇਹੀ ਫੋਰਚੂਨਰ ਆ। ਲੈ ਮਿੱਤਰੋ, ਕਸਾ ਕਸਾਈ ਚੱਲੀ ਜਾਂਦੀ ਆ ਤੇ ਧਮਾਕੇ ਤੇ ਧਮਾਕਾ, ਧਮਾਕੇ ਤੇ ਧਮਾਕਾ ਲਿਆਉਣਾ ਹੁਣ ਇਹ ਤੋਂ ਬਾਅਦ ਚ ਬਸ।
ਉਹਨੂੰ ਖੋਲ ਕੇ ਦੇਖ ਲੈਨੇ ਆ ਉਹਨੂੰ।
ਕਰੋ ਚੈੱਕ ਮਿੱਤਰੋ, ਥੱਲੇ ਆਪਾਂ ਇਹਦੀ ਸਪੋਰਟ ਦੇ ਵਿੱਚ ਰਬੜਾਂ, ਰਬੜ ਦੀ ਥਾਂ ਤੇ ਆਪਾਂ ਚੱਪਲਾਂ ਵੜ ਵੜ ਲਾ ਦੀਆਂ, ਫਿਰ ਕਰਤਾ ਜੱਟੂ ਕੰਮ ਫਿਰ ਆਪਾਂ। ਤੇ ਹੱਥ ਨੇ ਬਣਾਵਾਂਗੇ ਰੀਲਾਂ ਆਪਾਂ ਕਿਤੇ ਪਾਸੇ ਜਾ ਕੇ, ਤੇ ਰੀਲਾਂ ਵੀ ਤੁਸੀਂ ਜ਼ਰੂਰ ਜਾ ਕੇ ਦੇਖੋ। INDERLIKHARI ਨਾਂ ਤੋਂ ਪੇਜ ਆ ਆਪਣਾ ਇੰਸਟਾਗ੍ਰਾਮ ਤੇ, ਜ਼ਰੂਰ ਵਿਜ਼ਿਟ ਕਰਕੇ ਆਓ। ਤੇ ਪੂਰੀ ਧੱਕ ਲਾ ਧੱਕ ਪਾ ਰੱਖੀ ਆਪਾਂ। ਆਸ਼ ਨੇ ਤਾਂ ਪਾਉਣੀ ਪਾਉਣੀ ਸੀ, ਹੁਣ ਆਪਾਂ ਇਹਦੇ ਨਾਲ ਗੱਦੀ ਕੀੜਾ ਪਾਉਣਾ ਇੰਸਟਾਗ੍ਰਾਮ ਤੇ। ਕੋਈ ਫਾਈ ਕੋਕਾਂ ਦੇ ਲਿਆਂਦੇ ਆਪਾਂ ਲੋਕ ਵਾਲੇ ਨਟ ਤੇ ਹੁਣ ਆਪਾਂ ਕੱਸਦੇ ਆਂ ਇਹਦੇ ਵਿੱਚ, ਥੱਲੇ ਕੱਸ ਦਾਂਗੇ, ਉਹ ਉਵੇਂ ਹੀ ਰੱਖ ਦਾਂਗੇ। ਇਹ ਨਹੀਂ ਹੱਲਣੀਆਂ ਮਾਂ ਦੀਆਂ ਸ਼ੇਰਨੀਆਂ ਆਉਂਦੀਆਂ ਤੱਕ। ਬਾਕੀ ਰੀਲਾਂ ਚੈੱਕ ਕਰੋ ਮਿੱਤਰੋ, ਅੱਜ ਰੀਲਾਂ ਪਾਵਾਂਗੇ ਹੱਥ ਨੇ। ਬਈ ਮਿੱਤਰੋ, ਤੇ ਕਰੋ ਚੈੱਕ ਆਪਣੇ ਲਾਈਟਾਂ ਦਾ ਚਾਨਣਾ, ਇਹਨਾਂ ਸੰਤਰੀ ਸੰਤਰੀ ਚਲਾ ਦੀਆਂ ਕਰਤੀ ਵਾਇਰਿੰਗ। ਚੱਕ ਦਾ ਘਰੇ ਕੰਮ ਹੀ ਮਿੱਤਰੋ। ਦੇਖੋ ਆ ਲਾਲਾ ਲਾਲਾ ਕਰਾ ਦਾਂਗੇ ਬੈਂਪਰ, ਮੈਂ ਠੁੱਕ ਪੈਣ ਲੱਗੀ ਬੈਂਪਰ ਦੀ। ਹਾਰਨ ਚ ਵੀ ਪਈ ਸੀ, ਉਹ ਵੀ ਕੱਸ ਦਿੰਦੇ ਆ, ਹੁਣ ਤਾਂ ਲੱਗੇ ਹੀ ਆ। ਕਰੋ ਚੈੱਕ, ਇਹ ਹਾਰਨ ਦਾ ਫਰੇਮ ਵੀ ਅਸੀਂ ਕਰੀ ਜਾਂਦੇ ਤਿਆਰ ਤੇ ਇਹ ਲਾਵਾਂਗੇ ਆਪਾਂ ਬੈਂਪਰ ਦੇ ਵਿੱਚ। ਕਿੱਥੇ ਲਾਵਾਂਗੇ ਬਸ ਜੁੜੇ ਰਹੋ ਬਲੌਗ ਦੇ ਨਾਲ, ਲੱਗ ਜੂ ਪਤਾ ਕਿਵੇਂ ਫਿਟਿੰਗ ਕਰਦੇ ਆ। ਮਿੱਤਰੋ ਖਿਲਰਾ ਖਲਾਰਾ ਦੇਖੋ ਪਾਇਆ ਪਿਆ ਆਪਣਾ, ਤੇ ਲਾਈਟਾਂ ਵੀ ਕੱਸ ਦਿੱਤੀਆਂ, ਬਾਕੀ ਤੁਹਾਨੂੰ ਦਿਖਾਈ ਦਿੱਤੀਆਂ ਪਹਿਲਾਂ ਚਲਾ ਕੇ। ਤੇ ਹਾਰਨ ਆਪਾਂ ਇੱਥੇ ਕੱਸਤੇ, ਨਾਲੇ ਪਾਣੀ ਪੂਣੀ ਨਹੀਂ ਪੈਂਦਾ ਤੇ ਇਹਨਾਂ ਵਿੱਚ, ਸਹੀ ਹੈ ਇੱਥੇ, ਨਾਲੇ ਬਾਜ ਬਾਹਰ ਆਇਆ ਕਰੂਗੀ। ਆਰਲਾ ਤੇ ਵਿਚਾਲੇ ਦਾ ਤੀਰਲੇ। ਓਕੇ ਗੱਲਬਾਤ ਹੋ ਗਈ, ਓਕੇ ਗੱਲਾਂ। ਮੈਂ ਕਿਹਾ ਕਾਹਨੂੰ ਸਰਪੰਚਾ, ਮੈਂ ਕਿਹਾ। ਦੇਖੋ ਮਿੱਤਰੋ, ਪੂਰੀ ਧੱਕ ਪੈਣ ਲੱਗ ਜੂ। ਦੇਖੋ ਮੂਹਰੋਂ ਝੋਟਾ ਲੱਗਦਾ, ਲਾਈਟਾਂ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਜਿਹੀਆਂ ਲੱਗਦੀਆਂ, ਪੂਰਾ ਝੋਟਾ ਲੱਗਦਾ। ਦੇਖੋ ਕਰੋ ਚੈੱਕ।
ਹਾਂ, ਮੈਂ ਕਿਹਾ ਦੱਸ ਦਈਏ ਫਿਰ ਹੁਣ ਕਿੰਨੇ ਇੰਚੀ ਲਿਆ ਕੇ ਆਪਾਂ ਲਾਈਟਾਂ ਲਾ ਦੀਆਂ। ਚਾਰ ਨਹੀਂ ਮਿੱਤਰੋ, ਨਾ ਸੱਤ ਨਹੀਂ, ਆਪਾਂ ਨੌਂ ਇੰਚੀ ਲਿਆ ਕੇ ਲਾਤੀਆਂ।
ਸਹੀ ਹੈ ਹੁਣ।
ਨੌਂ ਇੰਚੀ ਦੇਖਦਾ ਹਾਂ, ਸਹੀ ਆ, ਸਹੀ ਆ, ਜਮਾ ਸਿੱਧੀਆਂ। ਝੋਟਾ ਬਣਾ ਝੋਟਾ।